ਲੈ ਵੀ ਵੀਰੋ, ਇਹ ਸਰੋਂ ਤਾਂ ਆਪਣੀ ਗਈ ਪੂਰੀ ਪੱਕ, ਧੁੱਪ ਲੱਗ ਗਈ ਤੇ ਹੁਣ ਇਹ ਕੁੱਟਣੀ ਆ ਤੇ ਕੁੱਟਾਂਗੇ ਇਹਨੂੰ ਜਦ, ਕਿਉਂਕਿ ਹੋਰ ਸਰੋਂ ਬਹੁਤ ਜ਼ਿਆਦਾ ਰਹਿ ਰਹੀ ਹੈ ਜੇ ਖੇਤ ਮਾ। ਤੇ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਬਰਸੀਨ ਬਰਸੀਨ ਵਾਲੀ ਸਰੋਂ ਤੀ। ਤੇ ਹੁਣ ਲੈ ਕੇ ਆਣੀ ਆ ਵੀਰੋ, ਵੱਢ ਆਪਾਂ ਦਈ, ਥੋੜ੍ਹੀ ਬਹੁਤੀ ਰਹਿ ਗਈ ਤੇ ਉਹ ਵੀ ਅੱਜ ਵੱਢਣ ਚੱਲੇ ਆ। ਤੇ ਫਿਰ ਇੱਥੇ ਇਕੱਠੀ ਕਰਕੇ ਫਿਰ ਆਪਾਂ ਸਾਰੀ ਨੂੰ ਕੁੱਟਾਂਗੇ ਇਹਨੂੰ, ਉਹ ਵੀ ਤੁਹਾਨੂੰ ਬਲੌਗ ਬਣਾ ਕੇ ਜ਼ਰੂਰ ਦਿਖਾਵਾਂਗੇ। ਤੇ ਇੱਧਰ ਆਪਣਾ ਮੋਟੂ ਵੀ ਦੇਖ ਲਓ ਬਈ, ਪਿਆ ਮਸਤੀ ਮਾਰਾਂ ਤੇ। ਮੋਟੂ, ਮੋਟੂ। ਤੇ ਸਾਰਾ ਦਿਨ ਬਈ ਇਹਨੇ ਇਸ ਤਰ੍ਹਾਂ ਹੀ ਪਿਆ ਰਹਿਣਾ ਸਰੋਂ ਦੇ ਵਿੱਚ। ਤੇ ਮੌਸਮ ਬਣ ਰਿਹਾ ਅੱਜ, ਦੇਖੋ ਧੁੱਪ ਕਾ ਵਧੀਆ, ਕਿਉਂ ਗਰਮੀ ਲੱਗੀ ਪੈਣ। ਸਰਦਾਰ ਸਾਹਿਬ ਵੀ ਆ ਗਏ। ਹੈਲੋ, ਕਿੱਥੇ ਤੇ ਆਇਆ?
ਖੇਲਣ।
ਤੇ ਦੋ ਆਲ੍ਹਣੇ ਵੀ ਉਹ ਲਾ ਦੀਏ ਚਿੜੀਆਂ ਵਾਸਤੇ ਆਪਾਂ ਨੇ। ਤੇ ਹੱਥ ਵੀ ਦੇਖ ਲਓ ਬਈ, ਸਰੋਂ ਵੱਢ ਵੱਢ ਕੇ ਕਿਵੇਂ ਦੇ ਹੋ ਗਏ, ਕਿਉਂਕਿ ਸਰੋਂ ਬਹੁਤ ਜ਼ਿਆਦਾ ਸੀ। ਤੇ ਇੱਧਰ ਆਪਣੇ ਫੁੱਲ ਬਈ ਚੱਲ ਰਹੇ ਆ ਵਧੀਆ, ਤੇ ਫੁੱਲ ਵੀ ਖਿਲ ਰਹੇ ਆ ਦੇਖੋ ਗੇਂਦੇ ਦੇ। ਤੇ ਇੱਧਰ ਅਮਰੂਦ ਵੀ ਵਧੀਆ ਚੱਲ ਗਿਆ। ਤੇ ਇੱਧਰ ਆਪਣੇ ਗੁਲਾਬ ਵੀ ਖਿਲ ਗਏ ਦੇਖੋ, ਵਧੀਆ ਪੇਡਾ ਹੋ ਗਿਆ ਆਪਣੇ ਗੁਲਾਬਾਂ ਦਾ, ਫੁੱਲ ਵੀ ਖਿਲੇ ਹੋਏ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਜਿਹੜੀ 22, ਸੌਰੀ, 23 ਮਾਰਚ ਤੇ ਦਿਨ ਹੋ ਗਿਆ ਵੀਰੋ ਐਤਵਾਰ। ਤੇ ਤੁਹਾਨੂੰ ਪਤਾ ਹੀ ਆ, ਤੇ ਗਰਮੀ ਲੱਗੀ ਹੋਣ, ਦੇਖੋ ਕਿੰਨੀ ਧੁੱਪ ਨਿਕਲ ਰਹੀ ਹੈ। ਤੇ ਮੱਝਾਂ ਮੁੱਝਾਂ ਆਪਾਂ ਇੱਧਰ ਸਾਰੀ ਕੱਖਾਂ ਦੀ ਬੰਨ੍ਹਤੀ, ਧੁੱਪ ਲੱਗੀ ਹੋਣ। ਤੇ ਸਾਰੀਆਂ ਦੇਖੋ ਇੱਧਰ ਬੰਨ੍ਹਤੀਆਂ। ਤੇ ਪੱਖੇ ਵੀ ਚੱਲਦੇ ਕਰਤੇ ਆਪਾਂ ਤੁਹਾਨੂੰ ਦਿਖਾਇਆ ਸੀ। ਤੇ ਹਾਂ, ਯੋ ਬਈ ਸਾਰਾ ਦਿਨ ਪੈਸੇ, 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 ਇਸ ਨੂੰ ਹੋਰ ਕੰਮ ਨਹੀਂ, ਸਾਰਾ ਦਿਨ ਪੈਸੇ ਹੈ ਨਹੀਂ। ਤੇ ਵੀਰੋ, ਆਪਣੀ ਰਹਿ ਗਈ ਜਿਹੜੀ ਸਰੋਂ, ਤੁਹਾਨੂੰ ਪਤਾ ਹੀ ਆ, ਮੋਟੀ ਸਰੋਂ ਰਹਿ ਗਈ ਆ ਤੇ ਉਹ ਪਰੇ ਰਹਿ ਗਈ, ਉਹ ਮਤਲਬ ਬੀੜ ਦੇ ਲਾਗੇ ਨੂੰ ਖੇਤ, ਤੁਹਾਨੂੰ ਪਹਿਲਾਂ ਵੀ ਦੱਸਿਆ। ਬਾਕੀ ਆਪਾਂ ਨੇ ਕਣਕ ਦੇ ਆਲੇ ਦੁਆਲੇ ਸਾਰੀ ਵੱਢਤੀ ਤੇ ਉਹ ਚੱਕ ਕੇ ਵੀ ਲੈਣੀ ਆ, ਕੁਛ ਕੁ ਵੱਢਣੀ ਆ। ਤੇ ਪਹਿਲਾਂ ਆਪਾਂ ਪੱਲੜ ਇੱਕ ਪਰਲੇ ਵਿਹੜੇ 'ਚ ਵਿਛਾ ਦਈਏ, ਕਿਉਂਕਿ ਇੱਧਰ ਸਰੋਂ ਬਹੁਤ ਆਣੀ ਆ ਹਲੇ। ਤੇ ਇੱਧਰ ਤੁਹਾਨੂੰ ਦਿਖਾਉਂਦੇ ਆ। ਤੇ ਦੇਖੋ ਇੱਧਰ ਸਰੋਂ ਹਜੇ ਬਹੁਤ ਆਣੀ ਆ, ਕਣਕ ਦੇ ਆਲੇ ਦੁਆਲੇ ਜਿਹੜੀ ਵੱਢੀ ਆ, ਸਾਰਾ ਇਹ ਭਰ ਜਾਣਾ। ਤੇ ਆਪਾਂ ਬਾਕੀ ਮੋਟੀ ਸਰੋਂ ਜਿਹੜੀ ਆਪਾਂ, ਤੇ ਉਹ ਆਪਾਂ ਪਰਲੇ ਬਾੜੇ 'ਚ ਗੇਰਾਂਗੇ, ਪੱਲੜ ਉੱਧਰ ਵਿਛਾ ਦਈਏ। ਲਓ ਜੀ ਵੀਰੋ, ਇੱਧਰ ਵੀ ਆਪਾਂ ਪੱਲੜ ਵਿਛਾਤਾ, ਕਿਉਂਕਿ ਸਰੋਂ ਤੁਹਾਨੂੰ ਪਤਾ ਹੀ ਹੈ ਬਹੁਤ ਜ਼ਿਆਦਾ ਤੇ ਪਰਲੇ ਵਿਹੜੇ 'ਚ ਆਪਣੇ 'ਚ ਆਉਣੀ, ਤੇ ਇਸ ਕਰਕੇ ਆਪਾਂ ਨੇ ਇੱਧਰ ਵਿਛਾਤਾ ਇੱਕ ਪੱਲੜ। ਤੇ ਜਿਹੜੀ ਮਾੜੀ ਮੋਟੀ ਪੱਕ ਰਹੀ ਆਪਾਂ ਇੱਕ ਦੋ ਪੰਡਾ ਉਹ ਲਿਆਵਾਂਗੇ। ਤੇ ਬਾਕੀ ਇੱਧਰ ਆਪਣੇ ਮੁਰਗੇ ਚਰ ਰਹੇ ਆ ਖੁੱਲ੍ਹੇ ਆ, ਤੇ ਇੱਕ ਮੁਰਗੀ ਅੰਡੇ ਤੇ ਬੈਠੀ ਆ ਤੇ ਦੇਣ ਵਾਲੀ ਆ, ਦੋ ਅੰਡੇ ਹੋ ਜਾਣਗੇ। ਕੀ ਹੋ ਗਿਆ? ਇੱਧਰ ਦੇਖੋ ਬਈ, ਜਵਾਕ ਖੇਡ ਰਹੇ ਆ ਫਿੰਡ ਟੋਰੀ। ਆ ਚਲੀਏ, ਉਹ ਆ ਜਾ, ਇਹ ਆ ਜਾਣਗੇ, ਜਾ। ਚੱਕ ਚੱਕ ਲੈਣੀ ਇੱਕ ਪੰਡਾ ਜਾ। ਦੇਖੋ ਬਈ, ਨਿਆਣੇ ਖੇਡ ਰਹੇ ਆ ਸਰਕਾਰੀ ਸਕੂਲ ਦੇ ਵਿੱਚ।
ਤੇ ਬਾਕੀ ਵੀਰੋ ਚੱਲਦੇ ਆ ਹੁਣ ਖੇਤਾਂ 'ਚ, ਕਿਉਂਕਿ ਜਾ ਕੇ ਉੱਥੇ ਦੇਖਦੇ ਆ, ਸਰੋਂ ਸਰੋਂ ਵੱਢਦੇ ਆ ਜਿਹੜੀ ਰਹਿ ਗਈ। ਤੇ ਇੱਕ ਦੋ ਪੰਡ ਆਪਾਂ ਚੱਕ ਲਿਆਵਾਂਗੇ, ਮੋਟਰਸਾਈਕਲ ਤੇ ਲਿਆਵਾਂਗੇ, ਕਿਉਂਕਿ ਥੋੜ੍ਹੀ ਬਹੁਤੀ ਜਿਹੜੀ ਸੁੱਕ ਗਈ ਉਹ ਲਿਆਵਾਂਗੇ। ਤੇ ਵੱਢਣ ਵਾਲੀ ਰਹਿ ਰਹੀ ਹੈ ਵੀਰੋ ਥੋੜ੍ਹੀ ਬਹੁਤੀ, ਤੇ ਉਹਨੂੰ ਵੱਢ ਕੇ ਫਿਰ ਆਪਾਂ ਢੋਣ ਤੇ ਸਾਰੀ ਸਰੋਂ ਢੋਵਾਂਗੇ ਤੇ ਫਿਰ ਉਹਨੂੰ ਕੁੱਟਾਂਗੇ। ਟਾਈਮ ਟੂ ਟਾਈਮ ਤੁਹਾਨੂੰ ਬਲੌਗ ਜ਼ਰੂਰ ਦਿਖਾਉਂਦੇ ਰਹਾਂਗੇ ਤੇ ਕੀ ਝਾੜ ਰਹੂਗਾ ਉਹ ਵੀ ਜ਼ਰੂਰ ਦਿਖਾਵਾਂਗੇ। ਤੇ ਵੀਡੀਓ ਬਲੌਗਾਂ ਦੇ ਨਾਲ ਬਣੇ ਰਹੋ ਤੇ ਵੀਡੀਓ ਵਧੀਆ ਲੱਗੇ ਵੀਰੋ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਇੱਧਰ ਆਪਣੇ ਅੰਡੇ ਦੇਖਦੇ ਆ। ਆਹ ਦੇਖੋ ਬਈ, 9-10 ਅੰਡੇ ਹੋ ਰਹੇ ਆ, 3, 3, 6, 9 ਅੰਡੇ ਹੋ ਰਹੇ ਆ ਬਈ। ਦੋ ਤਿੰਨ ਅੰਡੇ ਮੁਰਗੀ ਹੋਰ ਅੱਜ ਦੇ ਦੇ ਚਾਰ ਪੰਜ। ਤੇ ਬਾਕੀ ਤੂੜੀ ਆਪਾਂ ਦੋ ਤਿੰਨ ਦਿਨਾਂ ਦੀ ਇਕੱਠੀ ਅੱਜ ਲਿਆਤੀ। ਤੇ ਹੁਣ ਚੱਲਦੇ ਹਾਂ ਸਰੋਂ ਵੱਢਣ ਖੇਤਾਂ 'ਚ ਤੇ ਉੱਥੇ ਜਾ ਕੇ ਮਿਲਦੇ ਹਾਂ। ਬਾਕੀ ਕਣਕ ਕੁਣਕ ਵੀ ਵੀਰੋ ਦਿਨ ਪਰ ਦਿਨ ਪੱਕਦੀ ਜਾ ਰਹੀ ਹੈ ਹੁਣ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਚਲੋ ਫਿਰ ਚੱਲਦੇ ਹਾਂ, ਮਿਲਦੇ ਹਾਂ ਤੁਹਾਨੂੰ ਖੇਤਾਂ 'ਚ ਜਾ ਕੇ। ਲੈ ਵੀ ਵੀਰੋ, ਕਣਕਾਂ ਦੇਖ ਲਓ, ਸਾਰੇ ਸਾਹਮਣੇ ਦਿਨ ਪਰ ਦਿਨ ਪੱਕਦੀਆਂ ਜਾ ਰਹੀਆਂ, ਦੇਖ ਲਓ। ਤੇ ਹੁਣ ਚੱਲੇ ਹਾਂ ਖੇਤ ਮਾ, ਮਿਲਦੇ ਹਾਂ ਉੱਥੇ ਜਾ ਕੇ। ਲੈ ਵੀ ਵੀਰੋ, ਪਹੁੰਚ ਗਏ ਆਪਾਂ ਮੋਟਰ ਪਾ ਤੇ ਦੇਖੋ ਸਾਹਮਣੇ ਕਣਕ ਦੇਖ ਲਓ ਬਈ, ਦਿਨ ਪਰ ਦਿਨ ਕਿਸ ਤਰ੍ਹਾਂ ਪੂਰੀ ਪੱਕਦੀ ਜਾ ਰਹੀ ਹੈ। ਦੇਖੋ ਕਿੰਨਾ ਪੀਲਾਪਣ, ਦਿਨ ਪਰ ਦਿਨ ਫਰਕ ਪੈ ਰਿਹਾ ਵੀਰੋ ਇਹਨੂੰ। ਤੇ ਇੱਧਰ ਆਪਣੇ ਗੱਠੇ ਆ ਜਿਹੜੇ, ਉਹ ਵੀ ਸੁੱਕ ਗਏ, ਦੁਬਾਰਾ ਭਰਨ ਵਾਲੇ ਗਏ ਤੇ ਇੱਧਰ ਵੀ। ਤੇ ਬਾਕੀ ਮੋਟਰ ਪਾ ਆਪਾਂ ਆਏ ਆ ਵੀਰੋ ਇੱਥੇ ਦਾਤੀ ਚੱਕਣ, ਕਿਉਂਕਿ ਦਾਤੀ ਆਪਾਂ ਉੱਦਣ ਸਰੋਂ ਵੱਢ ਕੇ ਇੱਥੇ ਰੱਖ ਗਏ ਸੀ ਤੇ ਚੱਕ ਕੇ ਲੈ ਕੇ ਜਾਂਦੇ ਆ, ਕਿਉਂਕਿ ਪਰਲੀ ਸਰੋਂ ਵੱਢ ਕੇ ਆਣੀ ਆ। ਇੱਧਰ ਦਾ ਆਪਾਂ ਨਿਬੇੜਤਾ ਸੀ, ਤੁਹਾਨੂੰ ਪਿਛਲੇ ਵਲੌਗ 'ਚ ਆਪਾਂ ਦਿਖਾਇਆ ਤੇ ਸਾਰੀ ਵੱਢਤੀ ਸੀ। ਤੇ ਉਹ ਹੁਣ ਸੜਕ ਦੇ ਕੋਲ ਕੋਲ ਇੱਕ ਫਾਂਟ ਰਹਿ ਗਈ ਤੇ ਉਹ ਆਪਾਂ ਇੱਕ ਦੋ ਦਿਨ 'ਚ ਵੱਢ ਜਾਂਗੇ, ਥੋੜ੍ਹੀ ਨਰਮ ਆ। ਤੇ ਉੱਦਣ ਆਹ ਦੇਖੋ ਜਿਹੜੀ ਵੱਢੀ ਹੋਈ ਸੀ ਆਪਾਂ ਨੇ, ਤੇ ਕਿਵੇਂ ਦੇਖੋ ਫਿਰ ਦੋ ਦਿਨ ਦੀ ਧੁੱਪ ਨਾਲ ਕਿਵੇਂ ਸੁੱਕ ਗਈ ਸਾਰੀ। ਤੇ ਬਾਕੀ ਚੱਲਦੇ ਹਾਂ ਉੱਧਰ ਆਪਾਂ, ਦੇਖਦੇ ਹਾਂ ਜਾ ਕੇ। ਵੀਰੋ, ਆਹ ਦੇਖੋ ਆਪਣੀ ਗੋਭੀ ਸਰੋਂ, ਜਿਹੜੇ ਆਪਾਂ ਇੱਕ ਕਿਆਰਾ ਬੀਜਿਆ ਹੋਇਆ, ਇਹ ਕਣਕ ਦੇ ਲੱਗੇ ਤੇ ਉਹ ਸਾਹਮਣੇ ਮੋਟਰ ਆ। ਤੇ ਦੇਖੋ ਇੰਨੀ ਆਪਾਂ ਨੇ ਕੱਲ੍ਹ ਵੱਢਤੀ ਸੀ ਤੇ ਅੱਧਾ ਕਿਆਰਾ ਸਮਝ ਲਓ। ਤੇ ਧੁੱਪ ਬਹੁਤ ਹੋ ਗਈ ਸੀ ਕੱਲ੍ਹ, ਗਰਮੀ ਬਹੁਤ ਸੀ, ਇਸ ਕਰਕੇ ਆਪਾਂ ਛੱਡ ਗਏ ਸੀ। ਤੇ ਇੱਧਰ ਇੰਨੀ ਰਹਿ ਗਈ ਦੇਖੋ, ਤੇ ਅੱਧੇ ਤੋਂ ਅੱਧਾ, ਮਤਲਬ ਅੱਧਾ ਰਹਿ ਗਿਆ। ਤੇ ਸਾਰੀ ਗੋਭੀ ਸਰੋਂ ਆ, ਦੇਖ ਲਓ ਮੋਟੀ ਸਰੋਂ ਇਹ। ਤੇ ਇਹਦਾ ਆਪਾਂ ਇੱਕ ਪਾਸੇ ਝਾੜ ਕਰਾਂਗੇ ਤੇ ਜਿਹੜੀ ਬਾਕੀ ਨਦੀ ਕੋਲ ਆ ਉਹਦਾ ਤੇ ਇਹਦਾ ਇੱਕ ਪਾਸੇ ਇਹਦਾ ਢੇਰ ਲਾਵਾਂਗੇ, ਜਿੱਥੇ ਆਪਾਂ ਪੱਲੀ ਵਿਛਾਈ ਹੈ ਤੁਹਾਨੂੰ ਦਿਖਾਇਆ। ਤੇ ਉੱਥੇ ਇਹਨੂੰ ਅਲੱਗ ਕੁੱਟਾਂਗੇ, ਕਿਉਂਕਿ ਸਰੋਂ ਥੋੜ੍ਹੀ ਮੋਟੀ ਹੈ ਇਸ ਕਰਕੇ। ਤੇ ਬਰੀਕ ਆਪਾਂ ਤੁਹਾਨੂੰ ਦੱਸਿਆ ਘਰੇ ਜਿਹੜਾ ਢੇਰ ਲਾਇਆ ਉੱਥੇ ਲਾਏ। ਬਾਕੀ ਆਪਾਂ ਨੇ ਅੱਧੀ ਵੱਢ ਤੀ, ਹੁਣ ਵੱਢ ਰਹੇ ਹਾਂ। ਤੇ ਬਾਕੀ ਵੱਢਦੇ ਹਾਂ, ਦੇਖ ਲਓ ਸਾਰੀ, ਫਿਰ ਵੱਢ ਕੇ ਕਰਦੇ ਹਾਂ ਗੱਲ। ਤੇ ਬਣੇ ਰਹੋ ਵੀਡੀਓ ਦੇ ਨਾਲ। ਬਾਕੀ ਵੀਡੀਓ ਵਧੀਆ ਲੱਗੀ ਹੋਵੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਪਾਂ ਤੁਹਾਨੂੰ ਕੱਲਾ ਕੱਲਾ ਵੀਡੀਓ, ਬਲੌਗ, ਝਾੜ ਤੇ ਕਣਕ ਕੁਣਕ ਦੇ ਸਾਰੇ ਬਲੌਗ ਖੇਤੀਬਾੜੀ ਰਿਲੇਟਡ ਦਿਖਾਉਂਦੇ ਰਹਾਂਗੇ। ਤੇ ਚਲੋ ਫਿਰ ਵੱਢਦੇ ਹਾਂ, ਫਿਰ ਮਿਲਦੇ ਹਾਂ।
ਤੇ ਵੀਰੋ ਦੇਖੋ, ਇੰਨੀ ਗਰਮੀ ਪੈ ਰਹੀ ਆ, ਗੱਠਿਆਂ ਨੂੰ ਆਪਾਂ ਨੇ ਥੋੜ੍ਹੇ ਦਿਨ ਹੋਏ ਤੇ ਪਾਣੀ ਲਾਇਆ ਤਾ ਤੇ ਇੰਨੀ ਸੁੱਕ ਗਏ ਦੇਖੋ ਦੁਬਾਰਾ, ਤੇ ਆਪਾਂ ਨੇ ਫੇਰ ਅੱਜ ਪਾਣੀ ਲਾ ਤੀ ਆ ਤੇ ਸਾਰੇ ਭਰਦੇ ਆ ਦੁਬਾਰੇ। ਤੇ ਦੇਖੋ ਬਹੁਤ ਗਰਮੀ ਪੈ ਰਹੀ ਹੈ, ਕਿਉਂਕਿ ਵੀਰੋ ਗਰਮੀ ਦਾ ਟਾਈਮ ਆ ਤੇ 23 ਤਰੀਕ ਹੋ ਗਈ ਅੱਜ, 23 ਮਾਰਚ। ਤੇ ਕਣਕਾਂ ਵੀ ਤੁਸੀਂ ਐਂ ਦੇਖ ਲਓ ਵੀ ਦਿਨ ਪਰ ਦਿਨ ਇੰਨਾ ਫਰਕ ਪੈ ਰਿਹਾ, ਦਿਨ ਪਰ ਦਿਨ ਪੱਕਣ ਲੱਗ ਰਹੀਆਂ। ਦੇਖੋ ਕਿੰਨੀ ਪੱਕ ਗਈਆਂ। ਬਾਕੀ ਧੋਣਾ ਆਇਆ ਅੱਜ ਆਪਣਾ, ਉਹ ਬਈ ਕੰਮ ਕਰ ਕਰ ਰਾਜੀ ਤਾਂ ਹੈ ਨਹੀਂ, ਤੇ ਚਾਹ ਜਿੰਨੀ ਮਰਜ਼ੀ ਪਿਲਾ ਦਿਓ ਇਹਨੂੰ, 10 ਟਾਈਮ ਚਾਹ ਵੀ ਪਾਇਓ। ਹਾਂਜੀ ਵੀਰੋ, ਤੇ ਅੱਜ ਬਾਈ ਨਿਬੜ ਗਿਆ ਸਰੋਂ ਦਾ ਕੰਮ ਤੇ ਦੁਪਹਿਰ ਕੇ ਵੀਰੋ ਵੱਜ ਗਿਆ 1 ਤੇ ਧੁੱਪ ਦੇਖੋ ਵੀਰੋ, ਪੂਰੀ ਗਰਮੀ ਹੋ ਰਹੀ ਆ। ਤੇ ਆਹ ਵੀਰ ਆਪਣੇ ਨਾਲ ਧੋਣਾ ਵੀਰ ਆਪਣਾ, ਤੇ ਸਰੋਂ ਵਢਾਉਣ ਆਇਆ ਤਾ ਬਈ ਵੱਢਦੀ। ਤੇ ਅੱਜ ਵੀਰੋ ਸਰੋਂ ਦਾ ਜਿਹੜਾ ਕੰਮ ਆ ਫਿਨਿਸ਼ ਹੋ ਗਿਆ ਤੇ ਸਾਰੀ ਆਪਾਂ ਨੇ ਵੱਢਤੀ A to Z। ਤੇ ਵੱਢ ਤਾਂ ਦਿੱਤੀ ਵੀਰੋ, ਪਰ ਹੁਣ ਢੋਣੀ ਰਹਿ ਗਈ ਇਹ ਘਰਾਂ। ਤੇ ਇਸ ਨੂੰ ਆਪਾਂ ਕੱਲ੍ਹ ਨੂੰ ਢੋਵਾਂਗੇ, ਕਿਉਂਕਿ ਅੱਜ ਕੀ ਧੁੱਪ ਲੱਗ ਜਾਣ ਦੇ, ਇਸ ਕਰਕੇ ਕੱਲ੍ਹ ਨੂੰ ਥੋੜ੍ਹੀ ਜਿਹੀ ਆਪਾਂ ਇਹਨੂੰ ਢੋਵਾਂਗੇ। ਤੇ ਇਸ ਕਰਕੇ ਕਿਉਂਕਿ ਥੋੜ੍ਹੀ ਸੁੱਕ ਲੇਗੀ ਤੇ ਕਿਉਂਕਿ ਗਰਮੀ ਬਹੁਤ ਹੋ ਰਹੀ ਹੈ ਵੀਰੋ, ਦੇਖ ਲਓ ਮੋਟਰ ਆਪਣੀ ਚੱਲ ਰਹੀ ਹੈ ਤੇ ਧੁੱਪ ਬਹੁਤ ਪੈ ਰਹੀ ਹੈ ਅੱਜ ਗਰਮੀ, ਤੇ ਕੱਲ੍ਹ ਵੀ ਬਹੁਤ ਸੀ। ਤੇ ਸਰੋਂ ਫਿਲਹਾਲ ਆਪਾਂ ਨੇ ਸਾਰੀ ਵੱਢਤੀ ਤੇ ਹੁਣ ਕੱਲ੍ਹ ਨੂੰ ਆਪਾਂ ਇਹਨੂੰ ਢੋਵਾਂਗੇ ਸਾਰੀ ਨੂੰ ਘਰੇ। ਤੇ ਜਿਹੜੀ ਮੋਟੀ ਸਰੋਂ ਆਪਣੀ ਗੋਭੀ, ਉਹਨੂੰ ਆਪਾਂ ਅਲੱਗ ਤੇ ਪਤਲੀ ਸਰੋਂ ਬਰੀਕ ਆ ਜਿਹੜੀ, ਉਹਨੂੰ ਅਲੱਗ ਪਾਵਾਂਗੇ। ਤੇ ਉਸ ਤੋਂ ਬਾਅਦ ਫਿਰ ਝਾੜ ਝੂੜਾਂਗੇ, ਫਿਰ ਆਪਾਂ ਦੇਖਦੇ ਹਾਂ ਕੀ ਝਾੜ ਨਿਕਲੂਗਾ ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ ਵੀਡੀਓ ਪਾ ਕੇ ਤੇ ਵਲੌਗ ਪਾ ਕੇ। ਤੇ ਬਾਕੀ ਵੀਡੀਓ ਵਧੀਆ ਲੱਗੇ ਵੀਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਤੇ ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ ਜੀ। ਤੇ ਬਾਕੀ ਵੀਡੀਓ ਨੂੰ ਵੀਰੋ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ।